ਜੋ ਮਨਜੀਤ ਸੇ 3 ਸਾਲ ਤੋਂ ਜੁਗਰਾਤ ਚ ਕੰਮ ਕਰਦਾ 19 ਜਨਵਰੀ ਨੂੰ ਹਰ ਰੋਜ਼ ਫੋਨ ਕਰਦਾ ਸੀ 19 ਜਨਵਰੀ ਤੇ ਲਾਸਟ ਮੇਰੀ ਗੱਲ ਹੋਈ ਹੈ ਬਾਅਦ ਵਿੱਚ ਗੱਲ ਨਹੀਂ ਹੋਈ ਆਮ ਹੀ ਗੱਲ ਹੋਈ ਜਿਵੇਂ ਪਹਿਲਾਂ ਕਰਦਾ ਆ ਜੀ ਜੀ ਠੀਕ ਠਾਕ ਬਾਅਦ ਚ ਗੱਲ ਨਹੀਂ ਹੋਈ ਫਿਰ ਉਸ ਤੋਂ ਬਾਅਦ ਆ 20 ਤਰੀਕ ਤੇ ਦਿਗਦੇ ਨਹੀਂ ਕੋਈ ਆਏ ਇੱਕ ਦੋ ਦਿਨ ਨਹੀਂ ਆਈਆਂ ਦੇ ਕੋਲ ਮੋਬਾਈਲ ਹੀ ਬੰਦ ਹੋ ਗਿਆ ਕਰਦੇ ਰਹੇ ਫਿਰ ਮੈਂ ਆ ਆਸ-ਪਾਸੇ ਦੱਸਿਆ ਆਪਣੇ ਰਿਸ਼ਤੇਦਾਰਾਂ ਨੂੰ ਫਿਰ ਇਹਨਾਂ ਨੇ ਉਹ ਕੰਪਨੀ 'ਚ ਪਤਾ ਕੀਤਾ ਉਹਨਾਂ ਕੰਪਨੀ ਵਾਲਿਆਂ ਆਖਿਆ ਇੱਥੋਂ ਚਲੇ ਗਿਆ ਫਿਰ ਉਹਦੇ ਭੈਣ ਭਰਾ ਉੱਥੇ ਵੀ ਗਏ ਨੇ ਪਰ ਸੁਣਵਾਈ ਨਹੀਂ ਹੋ ਰਹੀ ਗੁਜਰਾਤ ਸਰਕਾਰ ਪੁਲਿਸ ਕਾਰਵਾਈ ਨਹੀਂ ਕਰ ਰਹੀ ਨਾ ਹੀ ਇਹ ਭਾਰਤ ਸਰਕਾਰ ਨੇ ਪੁੱਛਣ ਤੋਂ ਪਹਿਲਾਂ ਕੀਤੀ ਹਾਂਜੀ ਕੀਤੀ ਕੀਤੀ ਉਧਰ ਵੀ ਕੀਤੀ ਇੱਧਰ ਆਪਣੇ ਵੀ ਥਾਣੇ 'ਚ ਗਏ ਆ ਇੱਧਰ ਵੀ ਨਹੀਂ ਸੁਣਵਾਈ ਹੋਈ ਉਧਰ ਵੀ ਨਹੀਂ ਕੋਈ ਕਾਰਵਾਈ ਹੋ ਰਹੀ ਗੁਜਰਾਤ 'ਚ ਬਾਤ ਇਦਾਂ ਨੂੰ ਉਠਾ ਇਦਰੀ ਤੇ ਫਿਰੋਤੀ ਦੀ ਕਾਲ ਆਈ ਏ ਉਹ ਮੰਗ ਕਰਦੇ ਨੇ ਪੈਸਾ ਦੇ ਦੋ ਦੇ ਤੁਹਾਡਾ ਬੱਚਾ ਸੜਦਾਂਗੇ ਫਿਰ ਅਸੀਂ ਥਾਣੇ ਤੇ ਵੀ ਗਏ ਐਸਐਸਪੀ ਨੂੰ ਵੀ ਕਾਲ ਦੇ ਕੇ ਆਏ ਆ ਜੇ ਇਹ ਆਂਦੇ ਰਹੀਆਂ ਸਾਡਾ ਬੱਚਾ ਦਿਖਾ ਦਿਓ ਚਾਹੇ ਗੱਲ ਕਰਾ ਦਿਓ ਅਸੀਂ ਦੇ ਦਾਂਗੇ ਪੈਸੇ ਉਹ ਨੂੰ ਪਿੰਡ ਪਾ ਦ ਸਰਕਾਰ ਤੋਂ ਪੰਜਾਬ ਸਰਕਾਰ ਜਾਂ ਗੁਜਰਾਤ ਸਰਕਾਰ ਤੋਂ ਕੀ ਮੰਗ ਰਹੇ ਨੇ ਪਾਤ ਸਰਕਾਰ ਪੰਜਾਬ ਸਰਕਾਰ ਤੋਂ ਇਹ ਮੰਗ ਕਰਨੇ ਆ ਕਿ ਫਿਰ ਤੇ ਬੱਚੇ ਦੀ ਦੇਖਭਾਲ ਕਰਕੇ ਦੇ ਬੱਚਾ ਜੋ ਵੀ ਪਤਾ ਕੀਤਾ ਜਾਏ ਯੂਨੀਵਰਸਿਟੀ ਬਿਠੀ 24 ਸਾਲ ਬੇਕਵਾਰਾ ਜੀ ਤੁਹਾਡਾ ਪਿੰਡ ਸ਼ਕਰਮਾਸ਼ੀਆਂ ਜੀ ਮੇਰੇ ਪਿੰਡ ਦਾ ਬੱਚਾ ਹੈ ਜੋਬਨਦੀਪ ਸਿੰਘ ਇਹ ਗੁਜਰਾਤ ਵਿੱਚ ਨਾ ਪ੍ਰਾਈਵੇਟ ਨਿੱਜੀ ਕੰਪਨੀ ਚ ਕੰਮ ਕਰਦਾ ਸੀ ਮੇਰੇ ਅਲਰਟ ਕੰਪਨੀ ਹੈ ਤੇ 3 ਸਾਲ ਤੋਂ ਕੰਮ ਕਰਦਾ ਸੀ ਤੇ ਸਾਨੂੰ ਤੇ ਪਤਾ ਲੱਗੇ ਦੱਸਿਆ 19 ਤਰੀਕ ਤੋਂ ਕਹਿੰਦੇ ਵੀ ਕਾਲ ਆਈ ਹੈ ਤੇ ਉਸ ਤੋਂ ਬਾਅਦ ਕਾਲ ਕੋਈ ਨਹੀਂ ਆਈ ਚਲੋ ਅਸੀਂ ਇਹਨਾਂ ਦਾ ਲਾਗੇ ਜਾ ਕੇ ਥਾਣੇ ਗੱਲ ਕੀਤੀ ਥਾਣੇ ਵਾਲੇ ਕਹਿੰਦੇ ਮਕੂਆ ਨਹੀਂ ਬਣਦਾ ਇੱਥੇ ਇਹ ਤੇ ਗੁਜਰਾਤ ਦਾ ਮਤਲਬ ਮਕੂਆ ਹੈ ਦੋ ਚਾਰ ਦਿਨ ਲੰਘੇ ਅਸੀਂ ਭਜਨਸ ਕਰਦੇ ਰਹੇ ਕਿਸੇ ਤਰੀਕੇ ਨਾਲ ਇੱਕ ਸਾਨੂੰ ਫਿਰ ਇਹਨਾਂ ਭੈਣ ਜੀ ਕਹਿੰਦੇ ਵੀ ਸਾਨੂੰ ਕਾਲ ਆਈ ਹੈ ਜਿਹੜੀ ਫਰौती ਮੰਗਦੇ ਪਏ ਨੇ ਕਿ ਸਾਨੂੰ ਪੈਸੇ ਦੇ ਦਿਓ ਤੁਹਾਡਾ ਬੱਚਾ ਸੜ ਦਾਂਗੇ ਉਹ WhatsApp ਨੰਬਰ ਹੈ 638757 8102 ਦੀਪਕ ਨਾਮ ਦਾ ਸੀ ਉਹ ਕੱਢਿਆ ਸੱਚ ਮਾਰ ਕੇ ਇਹ WhatsApp ਤੇ ਕਾਲ ਹੈ ਫਿਰ ਅਸੀਂ ਜਾ ਕੇ SSP ਦੇ ਦਫਤਰ ਅਸੀਂ ਇਹ ਦਰਖਾਸਤ ਦਿੱਤੀ ਹੈ ਤੇ ਇਹ ਭਾ ਕਿਹਾ ਵੀ ਸਾਡੇ ਬੱਚੇ ਦੀ ਜਾਨੀਮ ਨੁਕਸਾਨ ਨਾ ਹੋ ਜਾਏ ਕਿਤੇ ਮੁੱਖ ਮੰਤਰੀ ਪੰਜਾਬ ਸ੍ਰੀ ਭਗਵੰਤ ਮਾਨ ਜੀ ਤੇ ਪ੍ਰਧਾਨ ਮੰਤਰੀ ਜੀ ਔਰ ਗੁਜਰਾਤ ਦੇ ਮੁੱਖ ਮੰਤਰੀ ਨੂੰ ਬੇਨਤੀ ਹੈ ਕਿ ਸਾਡੇ ਬੱਚੇ ਦੀ ਪਾਲ ਕੀਤੀ ਜਾਵੇ ਤਾਂ ਕਿ ਇਸ ਪਰਿਵਾਰ ਨੂੰ ਪਤਾ ਲੱਗ ਸਕੇ ਕਿ ਬੱਚਾ ਸਾਡਾ ਠੀਕ ਠਾਕ ਹੈ ਇਹ ਪਰਿਵਾਰ ਬੜਾ ਹੀ ਮਤਲਬ ਇਸ ਵਕਤ ਸੋਗ ਵਿੱਚ ਹੈ ਇਹੋ ਜੀ ਘਟਨਾ ਦੂਰ ਦਰਾਡੇ ਹੋਈ ਹੈ ਤੇ ਬੜਾ ਮੁਸ਼ਕਲ ਹੈ ਪਿਤਾ ਸਿਰ ਤੇ ਨਹੀਂ ਹੈ ਤੇ ਇਕੱਲੀ ਹੈ ਇੱਕ ਬੇਟਾ ਨਾਲ ਤਾਂ ਬਾਹਰ ਹੈ ਤੇ ਮਾਤਾ ਵਾਸਤੇ ਬੜਾ ਔਖਾ ਸਮਾਂ ਹੈ 19 ਤੀਤ ਤੋਂ ਲੈ ਕੇ ਹੁਣ ਤੱਕ ਕੋਈ ਵਟਸਐਪ ਫੌਜਰ ਕਰ ਹਾਂਜੀ ਹਾਂਜੀ WhatsApp ਰਿਕਾਰਡਿੰਗ ਹੈ ਤੁਸੀਂ ਲੈ ਸਕਦੇ ਹੋ ਸਾਡੇ ਕੋਲ ਹੁਣ ਕੀ ਮੰਗੇਗਾ ਤੁਹਾਡੀ ਮੰਗ ਇਹ ਹੈ ਵੀ ਗੁਜਰਾਤ ਦੇ ਮੁੱਖ ਮੰਤਰੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਨਾਲ ਆਪਸੀ ਗੱਲ ਕਰਕੇ ਤੇ ਸਾਡੇ ਬੱਚੇ ਨੂੰ ਜਲਦੀ ਤੋਂ ਜਲਦੀ ਲੱਭਿਆ ਜਾਵੇ ਤੇ ਸਾਡੇ ਤੱਕ ਪਹੁੰਚਾਇਆ ਜਾਵੇ ਉਥੋਂ ਦੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਕੀ ਐਕਸ਼ਨ ਕੀਤਾ ਗਿਆ ਉਹ ਯਤਨ ਤੇ ਕਰ ਰਹੇ ਨੇ ਕੁਝ ਉਹਨਾਂ ਨੇ ਉੱਥੇ ਪਤਾ ਲੱਗਾ ਸਾਡੇ ਇਹਨਾਂ ਦੇ ਬੇਟੀ ਤੇ ਇਹਨਾਂ ਦਾ ਜਵਾਈ ਗਏ ਹੈ ਤੇ ਇਸਾਪੁਰ ਥਾਣਾ ਤੇ ਫਿਰ ਦੱਸਿਆ ਵੀ ਕੁਸੰਭਾ ਵੀ ਥਾਣਾ ਥੋੜਾ ਜਿਹਾ ਉਹਨਾਂ ਨੇ ਹਾਲ ਤੇ ਕੀਤੀ ਹੈ ਤੇ ਯਤਨ ਕਰਨ ਜਲਦੀ ਇਹ ਸਾਡੀ ਮੰਗ ਹੈ ਯਾਰ ਭਈਆ ਨਾ ਪਤਾ ਕਿ इनके पास इतने पैसे ਨਹੀਂ ਹੈ ਆਪ ਨਾ ਐਸੇ ਕਰੋ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਉਸਕੀ ਡਾਲ ਦੋ ہم ادھر گھر بار سا کر کے دیں گے میں نے ایک فوٹو بھیج دیا جو بھیجنا تھا اس کے بعد کچھ بھی نہیں ہے اگر زندگی اس کا چاہتے ہو تو جیسا آپ کو بولا گیا ہے آپ میری بات کو فولو کر کے اس کا زندگی بچا لیں اگر نہیں بچانا چاہتے وہ آپ کی مرضی ہے ٹھیک ہے نہیں نہیں بھیا ویڈیو بنا کے ڈال دو نا اس سے رہے جی پیسے ڈالنے کس کس اکاؤنٹ میں ہیں وہ نمبر آپ کو ورس اپ پہ بھیجا جائے گا میری بات سن لیجیے میں بھی پنجابی ہوں آپ بھی پنجابی ہے گروہ کی قسم اٹھا کر بولتا ہوں میرے بھائی اگر آپ لوگ اس کا زندگی چاہتے ہیں جیسا آپ کو بول رہا ہیں پیسہ کر لے ورنہ ہم اس کو آگے بیچ دیں گے جو ہم نے پیسہ لینا ہے وہ کسی اور سے بھی لے لیں گے آپ کا ہم آپ کی بات مانتے ہیں لیکن ایک بار اس کی لیٹسٹ فوٹو ڈال دوں گے یہ فوٹو تو اس کی

گوگل پہ فون پہ, پہ جمع کرنے میں جا کر دے دیں گے کون سا بینک ہمارے پاس ایچ ڈی ایف سی بینک ہے ہاں جی ہاں جی کتنا ٹائم لگتا ہے بینک کے سامنے پہنچ گیا تیس منٹ لگتے ہیں دس منٹ میں پہنچ کر مجھے کال کرو بیس منٹ میں نہیں جانتا ٹھیک ہے آپ جلدی سے دس منٹ میں بینک سے باہر کھڑا کے مجھے کال کرے مجھے بولو سر میں بینک سے باہر کھڑا ہوں مجھے نمبر دے جس نمبر کے اوپر سینڈ کرنا ہے وہاں پہ آپ کو نمبر سینڈ کیا جائے گا ٹھیک ہے نا ابھی نمبر آپ کو واٹس اپ کر دیتا ہوں بینک کے سامنے پہنچ کر کال کرنا ایچ ڈی ایف سی بینک ہے چلے پہنچ کر جلدی سے کال کرو ٹھیک ہے